ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਜੀ Sada punjab ਵਾਲੇ ਕਵਲ ਦੀ ਬੇਟੀ ਹੈ ਜੋ ਗੁਰਮੇਹਰ ਕੌਰ, ਉਸ ਦੇ birth ਦਾ ਵਲੌਗ ਆ ਇਹ, ਹੈ ਨਾ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹੈ ਨਾ, ਕਿ ਜਿਸ ਟਾਈਮ ਗੁਰਮੇਹਰ ਦਾ birth ਹੋਇਆ ਸੀ, ਇਹ ਉਸ ਟਾਈਮ ਦੀ ਵੀਡੀਓ ਆ। ਤੇ ਉਹ ਹੁਣ ਦੇ ਟਾਈਮ ਵਿੱਚ ਇਹ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਵਾ, ਜਦੋਂ ਬੇਬੀ ਹੁੰਦਾ ਵਾ, ਹੈ ਨਾ, ਉਸ ਦੀਆਂ ਵੀਡੀਓਜ਼, ਕੁਛ ਫੋਟੋਆਂ ਉਸ ਦੀਆਂ ਕੈਪਚਰ ਕੀਤੀਆਂ ਜਾਂਦੀਆਂ ਵਾ, ਤਾਂ ਜੋ ਬੱਚੇ ਵੱਡੇ ਹੋ ਕੇ ਵੀ ਦੇਖ ਸਕਣ, ਹੈ ਨਾ, ਸੋਸ਼ਲ ਮੀਡੀਆ 'ਤੇ ਪਾਈਆਂ ਜਾਂਦੀਆਂ ਵਾ, ਹੈ ਨਾ। ਤੇ ਤੁਸੀਂ ਦੇਖੋ, ਸੇਮ ਹੀ ਗੁਰਮੇਹਰ ਦੇ birth ਦੀ ਵੀਡੀਓ ਆ ਇਹ। ਤੇ ਗੁਰਮੇਹਰ ਨੂੰ ਪਹਿਲੀ ਵਾਰੀ ਕਵਲਵੀਰ ਜੀ ਨੇ ਚੱਕਿਆ ਸੀ। ਡਾਕਟਰਨੀ ਨੇ ਕਵਲਵੀਰ ਜੀ ਨੂੰ ਗੁਰਮੇਹਰ ਫੜਾ ਦਿੱਤੀ ਸੀਗੀ ਤੇ ਵੀ ਕਵਲਵੀਰ ਜੀ ਨੇ ਹੀ ਗੁਰਮੇਹਰ ਨੂੰ ਗੁੜ੍ਹਤੀ ਦਿੱਤੀ ਸੀਗੀ। ਉਸ ਟਾਈਮ ਕਰੋਨਾ ਚੱਲਦਾ ਸੀਗਾ। ਤੇ ਵੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਗੁਰਮੇਹਰ। ਅੱਜ ਇਹ ਵੀਡੀਓ ਖੁਦ ਦੇਖਦੀ ਹੋਊਗੀ ਤੇ ਕਿੰਨੀ ਖੁਸ਼ ਹੁੰਦੀ ਹੋਣੀ ਹੈ, ਹਨਾ। ਕਿਉਂਕਿ ਇਹ ਚੀਜ਼ਾਂ ਤਾਂ ਕਰਕੇ ਸਾਂਭ ਕੇ ਰੱਖੀਆਂ ਜਾਂਦੀਆਂ ਕਿਉਂਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਨਾ, ਹੈ ਨਾ, ਤੇ ਫਿਰ ਉਹ ਬਾਅਦ ਵਿੱਚ ਉਹ ਇਹ ਚੀਜ਼ਾਂ ਦੇਖ ਸਕਣ। ਕਿਉਂਕਿ ਇਹ ਜਦ ਹੁਣ ਤੋਂ ਪਹਿਲਾਂ ਵਾਲੀਆਂ ਪੀੜ੍ਹੀਆਂ ਸੀਗੀਆਂ, ਉਦੋਂ ਇਹੋ ਜਿਹਾ ਕੋਈ ਟਾਈਮ ਨਹੀਂ ਸੀਗਾ ਵੀਡੀਓ ਫੋਟੋ ਦਾ। ਕਿਸੇ ਫੋਟੋ ਮਾੜੀ ਮੋਟੀ ਕਿਤੇ ਲੱਥ ਜਾਂਦੀ ਸੀ, ਵੀਡੀਓ ਦਾ ਬਿਲਕੁਲ ਵੀ ਨਹੀਂ ਸੀਗਾ, ਹੈ ਨਾ। ਤਾਂ ਜੋ ਆਪਾਂ ਹੁਣ ਉਹ ਬਚਪਨ ਨਹੀਂ ਦੇਖ ਸਕਦੇ, ਆਪਣੇ birth vlog ਕੋਈ ਵੀ ਨਹੀਂ ਦੇਖ ਸਕਦੇ ਕਿਉਂਕਿ ਆਪਣੇ ਬਣੇ ਨਹੀਂ ਗੇ। ਅੱਜ ਦੀ ਜਨਰੇਸ਼ਨ, ਅੱਜ ਜਿਹੜੇ ਬੱਚੇ ਪੈਦਾ ਹੋ ਰਹੇ ਆ, ਹੈ ਨਾ, ਉਹ ਸਾਰੇ ਮਾਂ ਪਿਓ ਆ ਜੋ ਵੀਡੀਓ ਬਣਾ ਰਹੇ ਆ, ਸਾਂਭ ਕੇ ਰੱਖ ਰਹੇ ਆ ਮੈਮਰੀਜ਼, ਤਾਂ ਜੋ ਬੱਚੇ ਵੱਡੇ ਹੋ ਕੇ ਦੇਖ ਸਕਣ, ਆਪਾਂ ਵੀ ਵੱਡੇ ਹੋ ਕੇ ਦੇਖ ਸਕੀਏ ਕਿ ਸਾਡੇ ਬੱਚੇ ਪਹਿਲਾਂ ਇੱਦਾਂ ਦੇ ਸੀ, ਹੈ ਨਾ। ਸੋ ਬਹੁਤ ਹੀ ਵਧੀਆ ਪਿਆਰੀ ਵੀਡੀਓ ਆ। ਗੁਰਮੇਹਰ ਕੌਰ ਹੁਣ ਕਿੰਨੀ ਵੱਡੀ ਹੋ ਗਈ ਹੈ, ਹੈ ਨਾ। ਸੋ ਦੇਖ ਕੇ ਨਿੱਕੀ ਜਿਹੀ ਲੱਗਦਾ ਨਹੀਂ ਗੁਰਮੇਹਰ ਆ, ਪਿਆਰੀ ਜਿਹੀ ਮੁੰਡਿਆਂ ਵਰਗੀ ਲੱਗਦੀ ਹੈ ਨਾ। ਸੋ ਬਹੁਤ ਹੀ ਵਧੀਆ ਇਹ ਭਾਗਾਂ ਵਾਲਾ ਦਿਨ ਸੀਗਾ ਜਿਸ ਦਿਨ ਗੁਰਮੇਹਰ ਨੇ ਜਨਮ ਲਿਆ ਸੀਗਾ। ਸੋ ਸਾਰੇ ਜਣੇ ਇਹੀ ਅਰਦਾਸ ਕਰਦੇ ਸੀ Sada punjab team ਕਿ ਸਾਡੇ ਘਰ ਇੱਕ ਵੀ ਲక్ష్ਮੀ ਆਵੇ, ਹੈ ਨਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਉਸ ਘਰ ਵਿੱਚ ਧੀਆਂ ਦੀ ਕਿੰਨੀ ਕਦਰ ਆ। ਕਿਉਂਕਿ ਆਪਾਂ ਉਹਨਾਂ ਦੇ ਵਲੌਗ ਦੇਖਦੇ ਹੀ ਹਾਂ, ਜਿਵੇਂ ਭੂਆ ਜੀ ਹੋਰੀਆਂ ਸਾਰੀਆਂ ਭੈਣਾਂ ਨੂੰ, ਹੈ ਨਾ, ਕਿੰਨਾ ਮਾਣ ਸਤਿਕਾਰ ਦਿੱਤਾ ਜਾਂਦਾ ਵਾ, ਉਸੇ ਤਰ੍ਹਾਂ ਪ੍ਰੀਤ ਨੂੰ ਕਿੰਨਾ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਤੇ ਇਸ ਕਰਕੇ ਹੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਘਰ ਵਿੱਚ ਧੀਆਂ ਦੀ ਬਹੁਤ ਕਦਰ ਕੀਤੀ ਜਾਂਦੀ ਹੈ, ਕਿਉਂਕਿ ਕੋਈ ਵੀ ਦਿਨ ਤਿਉਹਾਰ ਹੁੰਦਾ ਵਾ, ਹੈ ਨਾ, ਉਹ ਪਹਿਲ ਦਿੰਦੇ ਆ ਧੀਆਂ ਨੂੰ, ਹੈ ਨਾ। ਤੇ ਚਾਹੇ ਉਹ ਪ੍ਰੀਤ ਹੋਵੇ, ਚਾਹੇ ਉਹ ਭੂਆ ਜੀ ਹੋਣੀ ਹੋਣ, ਹੈ ਨਾ। ਸੋ ਬਹੁਤ ਹੀ ਮਾਣ ਵਾਲੀ ਗੱਲ ਆ ਉਹਨਾਂ ਦੇ ਪਰਿਵਾਰ ਲਈ। ਛੋਟੀ ਜਿਹੀ ਗੁਰਮੇਹਰ ਹੈ ਤੇ ਕਿੰਨੀ ਪਿਆਰੀ ਲੱਗਦੀ ਹੈ। ਅੱਜ ਦੇ ਟਾਈਮ ਵਿੱਚ ਉਹ ਵਲੌਗ ਦੇਖਦੀ ਹੋਣੀ ਆ, ਉਸ ਨੂੰ ਕਿੰਨਾ ਵਧੀਆ ਲੱਗ ਰਿਹਾ ਹੋਣਾ, ਹੈ ਨਾ, ਕਿ ਮੈਨੂੰ ਨਿੱਕੀ ਹੁੰਦੀ ਨੂੰ ਜਾਂ ਪਹਿਲਾਂ ਪਾਪਾ ਨੇ ਚੱਕਿਆ, ਪਾਪਾ ਨੇ ਗੁੜ੍ਹਤੀ ਦਿੱਤੀ ਆ, ਹੈ ਨਾ, ਜਾਂ ਪ੍ਰੀਤ ਭੂਆ ਨੇ, ਹੈ ਨਾ, ਵੀ ਮੈਨੂੰ ਇੱਦਾਂ ਹੋਸਪਿਟਲ ਦੇ ਵਿੱਚ ਮੇਰੇ ਕੋਲ ਸੀ। ਉਹ ਚੀਜ਼ ਦੇਖ ਕੇ ਕਿੰਨੀ ਮਨ ਨੂੰ ਜ਼ਿਆਦਾ ਖੁਸ਼ੀ ਮਿਲਦੀ ਆ, ਹੈ ਨਾ, ਕਿ ਦੇਖੋ ਪਿਆਰੀ ਜਿਹੀ ਗੁਰਮੇਹਰ ਆ ਤੇ ਅੱਜ ਉਹ ਕਿੰਨੀ ਵੱਡੀ ਹੋਈ ਵੀ ਆ ਨਾ।
4-5 ਸਾਲ ਦੀ ਹੋਈ ਵੀ ਹੈ। ਸੋ ਦੇਖ ਕੇ ਬਹੁਤ ਹੀ ਵਧੀਆ ਲੱਗਦਾ ਹੈ ਨਾ ਕਿ ਜਦੋਂ ਆਪਾਂ ਇੱਦਾਂ ਦੇ ਮੂਮੈਂਟ 'ਚ ਦੇਖਦੇ ਹਾਂ, ਜਦੋਂ ਬੱਚਾ ਨਿੱਕਾ ਹੁੰਦਾ ਵਾ, ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਬੱਚਾ ਦਿਨੋਂ ਦਿਨ ਵੱਧਦਾ ਜਾਂਦਾ, ਵੱਡਾ ਹੁੰਦਾ ਜਾਂਦਾ ਹੈ ਨਾ। ਸੋ ਪਹਿਲਾਂ ਵਾਲੀਆਂ ਚੀਜ਼ਾਂ ਦੀਆਂ ਇੱਦਾਂ ਸਾਂਭ ਕੇ ਰੱਖੀਆਂ ਹੋਣ ਤਾਂ ਬੰਦਾ ਦੇਖ ਸਕਦਾ ਵਾ। ਪਹਿਲਾਂ ਦੇ ਜ਼ਮਾਨੇ ਵਿੱਚ ਇੱਦਾਂ ਹੈ ਨਹੀਂ ਸੀ, ਪਰ ਹੁਣ ਅੱਜ ਦੇ ਟਾਈਮ ਵਿੱਚ ਸਾਰੇ ਇੱਦਾਂ ਹੀ ਕਰਦੇ ਆ, ਵੀਡੀਓ ਸਾਂਭ ਕੇ ਰੱਖਦੇ ਹੈਗੇ ਇੱਦਾਂ ਹੈ ਨਾ। ਸੋ ਜਦੋਂ ਵੀ ਦਿਲ ਕਰੇ ਬੰਦਾ ਦੇਖ ਲੈਂਦਾ ਵਾ ਹੈ ਨਾ। ਤੇ ਸੋ ਬਹੁਤ ਹੀ ਭਾਗਾਂ ਵਾਲਾ ਦਿਨ ਸੀਗਾ ਇਹ। ਤੇ ਗੁਰਮੇਹਰ ਕੋਈ ਕਹਿ ਹੀ ਨਹੀਂ ਸਕਦਾ ਕਿ ਇਹ ਵੀ ਕੁੜੀ ਹੈ, ਹੈ ਨਾ, ਕੋਈ ਨਹੀਂ ਕਹਿ ਸਕਦਾ, ਦੇਖਣ ਦੇ ਵਿੱਚ ਹੀ ਲੱਗ ਰਹੀ ਹੈ ਮੁੰਡਿਆਂ ਵਰਗੀ ਹੋਈ ਹੈ, ਹੈ ਨਾ। ਤੇ ਸੋ ਬਹੁਤ ਹੀ ਵਧੀਆ ਲੱਗੀ ਇਹ ਵੀਡੀਓ ਉਹਨਾਂ ਦੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਸਮਝੀ ਹੈ ਨਾ, ਕਿਉਂਕਿ ਇਹ ਮੂਮੈਂਟ ਹੁੰਦੇ ਆ ਨਾ ਸਾਰੇ, ਇਹ ਬਹੁਤ ਪੁਰਾਣੀ ਵੀਡੀਓਜ਼ ਆ ਉਹਨਾਂ ਦੀਆਂ। ਸੋ ਆਪਾਂ ਕਿਉਂਕਿ ਅੱਜ ਦੇ ਟਾਈਮ ਵਿੱਚ ਜਿਹੜੇ ਉਹਨਾਂ ਦੇ ਨਾਲ ਜੁੜੇ ਆ, ਉਹਨਾਂ ਨੂੰ ਆਇਆ ਹੋਇਆ ਗੁਰਮੇਹਰ, ਪਰ ਗੁਰਮੇਹਰ ਦੀ ਬਰਥ ਵੀਡੀਓ ਕਿਸੇ ਨੇ ਨਹੀਂ ਦੇਖੀ ਹੋਣਗੇ ਕਿ ਉਹ ਬਰਥ ਦੇ ਟਾਈਮ ਵਿੱਚ ਕਿਵੇਂ ਨਿੱਕੀ ਜਿਹੀ ਪਿਆਰੀ ਜਿਹੀ ਕਿਊਟ ਜਿਹੀ ਸੀ, ਹੈ ਨਾ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਨੈਕਸਟ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਸ ਨੂੰ ਘਰ ਕੀ ਲੈ ਕੇ ਆਂਦਾ, ਘਰੇ ਕਿਵੇਂ ਉਸ ਦਾ welcome ਕੀਤਾ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।